ਸੋ ਮਾਦੀ ਵਾਲਿਓ ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਘਰਾਂ ਦੇ ਬੱਕਰ ਦਾ ਨਿਸ਼ਾਨ ਚੂਲ ਦਾ ਸੋਬਦਾ ਨਹੀਂ ਤੁਹਾਡੇ ਘਰਾਂ ਤੇ ਆ ਬਾਲਲਾਂ ਦੀਆਂ ਤੱਕੜੀਆਂ ਜਿਹੜੀਆਂ ਚਿੱਟਾ ਤੋਲਦੀਆਂ ਰਹਿ ਜਾਂਦੇ ਆ ਆ ਖੂਨੀ ਪੰਚੇ ਜਿਨ੍ਹਾਂ ਨੇ ਕੋ-ਕੋ ਕੇ ਪੰਜਾਬ ਦੀ ਜਵਾਨੀ ਮਾਰੀ 80 ਤੋਂ ਲੈ ਕੇ 90 ਦੇ ਦਹਾਕੇ ਦੇ ਵਿੱਚ ਤੁਹਾਡੀਆਂ ਜਲੀਨਾ ਵेश ਕੇ ਦਿੱਲੀ ਵਾਲੇ ਜਿਹੜੇ ਧਾੜਵੀ ਆ ਉਹਨਾਂ ਤੋਂ ਸਾਰਾ ਲੁਟ ਕੇ ਪੰਜਾਬ ਨੂੰ ਆਪਣੇ ਘਰ ਪਰ ਰਹੇ ਆ ਤੁਹਾਡੇ ਪਾਣੀਆਂ ਦੇ ਹੱਕ ਇਹਨਾਂ ਨੇ ਖਾਤੇ ਤੁਹਾਡੀਆਂ ਇਨਵੈਸਟਰੀਆਂ ਖਾ ਗੀਆਂ ਜੇ ਤੁਹਾਨੂੰ ਬੇਨਤੀ ਕਰਨਾ ਆ ਗਲਤੀ ਨਾ ਕਰ ਦਿਓ ਇਹ ਸੈਮੀਫਾਈਨਲ ਹੈ ਸੈਮੀਫਾਈਨਲ ਆ 200 ਸਾਈਡੀਆਂ ਬੋਟਾ ਦਾ ਇੱਥੋਂ ਤੈ ਹੋਣਾ ਹੈ ਕਿ 200 ਸਾਈਡੀਆਂ ਦੀ ਜਿਹੜੀ ਸਰਕਾਰ ਹੈ ਉਹ ਇਹਨਾਂ ਬੁੱਧਾ ਨਹੀਂ ਬਣੂਗੀ ਜਾ ਪੰਪ ਜਬ ਦੀ 50 ਦਰਜਨਾਂ ਦੀ ਬਣੂਗੀ ਜਿਹੜਾ ਰੋਜ਼ ਇੱਥੇ ਆ ਕੇ ਤਮਾਸ਼ਾ ਕਰਦਾ ਤੁਹਾਨੂੰ ਕਹਿ ਰਿਹਾ ਕਿ ਮੈਂ 58 ਹਜ਼ਾਰ ਨੌਕਰੀਆਂ ਦੇਤੀਆਂ ਸੋ ਭਰਾਵੋ ਇਹ 58 ਹਜ਼ਾਰ ਦੀਆਂ ਨੌਕਰੀਆਂ ਦਿੱਤੀਆਂ ਨੇ ਜਿਹਦੇ ਖਾਤਰ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਲੜਾਈ ਲੜ ਰਹੇ ਹਾਂ ਕਿ ਪੰਜਾਬ ਦੇ ਡੋਮਿਸਾਈਲ ਨੂੰ ਪੰਜਾਬ ਦੇ ਪੰਜਾਬੀ ਨੂੰ ਨੌਕਰੀਆਂ ਮਿਲਣਾ ਮਾਛੀ ਦੇ ਨੌਟਰੀਆਂ ਬਾਅਦ ਦੇ ਸੂਪੇ ਦੇ ਬੰਦਾਂ ਨਿਕੀਆਂ ਹੋਈਆਂ ਨੇ ਤੁਹਾਡੇ ਕੋਠਿਆਂ ਤੇ ਲੱਗੇ ਜਿਹੜੇ ਬੌਕਰ ਦੇ ਨਿਸ਼ਾਨ ਹੈ ਸੌ ਦੇ ਨਿਮਰਜ ਵਾਲਿਓ ਇਹ ਬੌਕਰ ਵਾਲਿਆਂ ਨੇ ਤਾਂ ਪਹਿਲਾਂ ਉਹਦੀ ਜ਼ਿਆਦਾ ਪੰਜਾਬ ਨੂੰ ਤਬਾਹ ਕਰਤਾ ਤੁਹਾਡੀਆਂ ਨਸਲਾਂ ਤੁਹਾਡੀਆਂ ਜਵਾਨੀਆਂ ਇਹਨਾਂ ਨੇ ਚੱਤਿਆਂ ਨਾਲ ਖਤਮ ਕਰਤੀਆਂ ਤੁਹਾਡੀਆਂ ਜਨੀਨਾ ਵੇਸ਼ ਕੇ ਦਿੱਲੀ ਵਾਲੇ ਜਿਹੜੇ ਧਾੜਵੀ ਆ ਉਹ ਇਥੋਂ ਸਾਰਾ ਲੁੱਟ ਕੇ ਪੰਜਾਬ ਨੂੰ ਆਪਣੇ ਘਰ ਪਰ ਰਹੇ ਆ ਤੁਹਾਡੇ ਪਾਣੀਆਂ ਦੇ ਹੱਕ ਇਹਨਾਂ ਨੇ ਖਾਤੇ ਤੁਹਾਡੀਆਂ ਜਿੰਵੈਸਟਰੀਆਂ ਖਾਅ ਗਿਆ ਸੁਪਰਾਵੋ ਇਹ ਗੱਲਾਂ ਮਾਝੇ ਵਾਲੇ ਤੁਸੀਂ ਹਮੇਸ਼ਾ ਹੀ ਜਰਨਲਾਂ ਦਾ ਕਰ ਰਿਹਾ ਹੈ ਯੋਧਿਆਂ ਦਾ ਸ਼ਿੰਗਾਰਤਾ ਕਰ ਰਿਹਾ ਮਾਝਾ ਸਿਕੰਦਰ ਮਹਾਨ ਨੂੰ ਡੱਕਣ ਵਾਲੇ ਵੀ ਭਜਾਇਆ ਸੀ ਕਿ ਰਾਜਾ ਪੋਰਸ ਵੀ ਮਾਜੇ ਤੋਂ ਹੋਇਆ ਸੋ ਮਾਜੇ ਵਾਲੇ ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਘਰਾਂ ਦੇ ਬਫਕਰ ਦਾ ਨਿਸ਼ਾਨ ਚ ਉਦਾ ਸੋਬਦਾ ਨਹੀਂ ਤੁਹਾਡੇ ਘਰਾਂ ਤੇ ਆ ਬਾਦਲਾਂ ਦੀਆਂ ਟੱਕੜੀਆਂ ਜਿਹੜੀਆਂ ਚਿੱਟਾ ਤੋਲਦੀਆਂ ਰਹੀਆਂ ਨੇ ਆ ਖੂਨੀ ਪੰਜੇ ਜਿਨ੍ਹਾਂ ਨੇ ਕੋਹ ਕੋਹ ਕੇ ਪੰਜਾਬ ਦੀ ਜਵਾਨੀ ਮਾਰੀ 80 ਤੋਂ ਲੈ ਕੇ 90 ਦੇ ਤਹੱਕਰੇ ਵਿੱਚ ਸੇਸ਼ ਕਰਕੇ ਤੁਹਾਨੂੰ ਅਪੀਲ ਕਰਦਾ ਆਂ ਤੁਹਾਡੇ ਤਰਨਤਾਰ ਦੇ ਹਲਕੇ ਦੇ ਵਿੱਚ ਕਿ ਪੰਜਾਬਦਰਦੀ ਕੌਮਦਰਦੀ ਪੰਥਦਰਦੀ ਤੁਹਾਡੀਆਂ ਨਸਲਾਂ ਤੁਹਾਡੀਆਂ ਫਸਲਾਂ ਤੁਹਾਡੀ ਧਰਤੀ ਬੋਲੀ ਪਾਣੀ ਨੂੰ ਬਚਾਉਣਾ ਚਾਹੁੰਦੇ ਆ ਤੇ ਚਾਹੁੰਦੇ ਆ ਕਿ ਜਿਹੜੀ ਧਰਤੀ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰਿਆ ਜਿਹੜੀ ਧਰਤੀ ਦੀ ਖਾਤਰ ਜਿਹੜੀ ਸੱਭਿਆਚਾਰ ਦੀ ਖਾਤਰ ਜਿਹੜੀ ਕੌਮ ਦੀ ਖਾਤਰ ਆ ਮਾਤਿਆਂ ਨੇ ਆਪਣਾ ਬਹੁਤ ਵੱਡਾ ਬਲੀਦਾਨ ਦਿੱਤਾ ਆਪਣਾ ਖੂਨ ਢੋਲਿਆ ਉਹ ਧਰਤੀ ਚਉਂਦੀ ਰਹੇ ਸਾਡੀ ਕੌਮ ਚਉਂਦੀ ਰਹੇ ਸਾਡੀਆਂ ਨਸਲਾਂ ਚਉਂਦੀਆਂ ਰਹਿਣ ਤਾਂ ਤੁਹਾਨੂੰ ਬੇਨਤੀ ਕਰਨਾ ਹੈ ਗਲਤੀ ਨਾ ਕਰ ਦਿਓ ਇਹ ਸੈਮੀਫਾਈਨਲ ਹੈ ਸੈਮੀਫਾਈਨਲ ਆ 200 ਸੋਸ ਬੈਰੀਆ ਵੋਟਾਂ ਦਾ ਇਥੋਂ ਪੱਕਾ ਹੋਣਾ ਹੈ ਕਿ 2027 ਦੀ ਜਿਹੜੀ ਸਰਕਾਰ ਹੈ ਉਹ ਇਹਨਾਂ ਮੁੱਛਾਂ ਨਹੀਂ ਬਣੂਗੀ ਜਾਂ ਪੱਕ ਪੱਕ ਦੀ ਪੰਜਾਬ ਦਰਦਾਂ ਦੀ ਬਣੂਗੀ ਕੋ ਸੋਨਣ ਵਾਲੀ ਪਿੰਡ ਪਿੰਡ ਅਪੀਲ ਕਰਨਾ ਆ ਬਈ ਦੇਖੋ ਖਤਰਾ ਖਾ ਦਿਓ ਮੁਰਤੇ ਪਸਤਾਵੋਗੇ ਲੋਮੋ ਵੇਖ ਇੱਕ ਬੰਦੇ ਦੇ ਕੇ ਮੁਰਤੇ ਸਾਡੇ ਪੱਲੇ ਕੱਟ ਨਹੀਂ ਦੇਣਾ ਸਿਰੇ ਚੜ ਕੇ ਤੁਹਾਨੂੰ ਬੇਇੱਜ਼ਤੀਆਂ ਕਰਨਾ ਆ ਕਿ ਆਦੇ ਪਟਿਆਲੋ ਇਕੱਠੇ ਹੋ ਕੇ ਆ ਜਿਹੜਾ ਤੁਸੀਂ ਇੱਕ ਮਸਕਰਾ ਮੁੱਖ ਮੰਤਰੀ ਬਣਾਇਆ ਪੰਜਾਬ ਦਾ ਜਿਹੜਾ ਰੋਜ਼ ਇੱਥੇ ਆ ਕੇ ਤਮਾਸ਼ਾ ਕਰਦਾ ਤਾਨੂੰ ਕਹਿ ਰਿਹਾ ਕਿ ਮੈਂ 58000 ਨੌਕਰੀਆਂ ਦੇਤੀਆਂ ਸੋ ਭਰਾਵੋ ਇਹ 58000 ਦੀਆਂ ਨੌਕਰੀਆਂ ਦਿੱਤੀਆਂ ਨੇ ਜਿਹਦੀ ਖਾਤਰ ਅਸੀਂ ਲਗਾਤਾਰੇ ਗੱਲ ਕਰ ਰਹੇ ਹਾਂ ਲੜਾਈ ਲੜ ਰਹੇ ਹਾਂ ਕਿ ਪੰਜਾਬ ਦੇ ਡੋਮਿਸਾਈਲ ਨੂੰ ਪੰਜਾਬ ਦੇ ਪੰਜਾਬੀ ਨੂੰ ਨੌਕਰੀਆਂ ਮਿਲਣਾ ਇਹਨਾਂ ਨੇ 60% ਦੀਆਂ ਨੌਕਰੀਆਂ ਬਾਹਰ ਦੇ ਸੂਬੇ ਦੇ ਬੰਦਿਆਂ ਨੂੰ ਦਿੱਤੀਆਂ ਹੋਈਆਂ ਨੇ ਇਸ ਕਰਕੇ ਪੰਜਾਬ ਪੰਜਾਬੀਆਂ ਦਾ ਨਹੀਂ ਰਹਿਣਾ ਜੀ ਅੱਜ ਵੀ ਨਾ ਅਸੀਂ ਜਾ ਕੇ ਸੋ ਸਾਨੂੰ ਅਪੀਲ ਕਰਨਾ ਆਏ ਆ ਕਿ ਦੇਖੋ ਕਦੇ ਖਤਰਾ ਨਾ ਖਾਜੋ ਗਲਤੀ ਨਾ ਕਰ ਦਿਓ ਆਉਣ ਵਾਲੀ 11 ਤਰੀਕ ਨੂੰ ਚੌਣ ਸ਼ਾਨ ਪਾਰਟੀ ਆ ਜੁਰਮਨ ਨੰਬਰ ਤੇ ਨਿਸ਼ਾਨ ਆ ਸੋ ਪਾਰਟੀ ਦੇ ਮੋਹਰੇ ਲਾ ਕੇ ਐਤੋਂ ਤੁਸੀਂ ਇਹ ਸੁਨੇਹਾ ਪੂਰੇ ਪੰਜਾਬ ਨੂੰ ਪੂਰੇ ਪੰਜਾਬੀਆਂ ਨੂੰ ਦੇ ਦਿਓ ਵੀ ਲੋ ਵੀ ਮੱਝ ਵਾਲਿਆਂ ਦਾ ਜਿਹੜੀ ਭਾਜੀ ਇਹਨਾਂ ਨੇ ਪਾਈ ਸਾਡੇ ਨੌਜਵਾਨ ਚੱਕ ਕੇ ਜੇਲਾ ਛੱਡੇ ਆ ਅੰਸੇ ਲਾ ਕੇ ਡਿਬਰੂਗੜ ਭੇਜੇ ਹੋਏ ਆ ਬੰਦ ਕੀਤੇ ਹੋਇਆ ਸਾਡੀ ਜਵਾਨੀ ਨੂੰ ਝੂਠੇ ਮੁਕਾਬਲੇ ਗੈਂਗਸਟਰ ਕਹਿ ਕੇ ਗੋਲੀਆਂ ਮਾਰ ਕੇ ਮਾਰ ਰਹੇ ਆ ਸਾਡੀ ਜਵਾਨੀ ਨੂੰ ਟੀਕੇ ਲਾ ਕੇ ਮਾਰਿਆ ਜਾ ਰਿਹਾ ਉਹਦੀ ਬਾਜੀ ਅੱਜ ਮਾਝੇ ਵਾਲੇ ਤਰਨਤਾਰ ਵਾਲੇ ਤੁਸੀਂ ਮੋੜਤੀ ਐ ਇਹ ਸੁਨੇਹਾ ਇਥੋਂ ਪੂਰੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਜਾਣਨਾ ਚਾਹੀਦਾ ਹੈ ਕਿ ਮਾਝਾ ਜਦੋਂ ਆਪਣੀ ਆਈ ਤੇ ਆਉਂਦਾ ਤੇ ਬਾਝਾ ਫਿਰ ਸਿਰਾਂ ਕਰਕੇ ਦਿਖਾਉਂਦਾ ਮੈਦਾਨ ਖੁੱਦੇ ਕਰਕੇ ਦਿਖਾਉਂਦਾ ਲਖਦੇਓ ਤਿਆਰ ਹੋ ਪਾਰਟੀਆਂ ਅਨਸ਼ਾਨੋ ਹੋੜੀ ਹੋੜੀ ਸਿਸ ਕਰਕੇ ਧੜੇ ਬਾਜ਼ੀਆਂ ਤੋਂ ਸੈਸਦਾਂ ਤੇ ਪਾਰਟੀਆਂ ਦੇ ਉੱਪਰ ਸਕੇ ਅੱਜ ਤੁਹਾਡਾ ਪੰਜਾਬ ਆਪਣੇ ਲਗਿਆ ਤੁਹਾਡੀ ਕੌਮ ਦੀ ਹੋਂਦ ਲਾਤੇ ਰੱਖੀ ਹੈ ਜੇ ਬਚਾਉਣਾ ਚਾਹਦੇ ਆ ਤਾਂ ਮੇਰੇ ਅੰਦਰ ਛੜ ਤੇ ਬਹੁਤ ਸਮਾਂ ਹੋ ਗਿਆ ਬਾਹਰੋਂ ਦਾ ਦੇਖ ਲਿਆ ਹਾਏ ਗੁਰਜੀਤ ਕੀ ਫਤਹ ਦੀ ਦੇ ਪਰ ਦੇਖਦੇ ਆਕਾਸ਼ ਵਾ ਦੇਖਦੇ ਬੋਕਰ ਵਿੱਚ ਵੀ ਦੇਖ ਲਈ ਸਿਸ ਕਰਕੇ ਅਭੀਰ ਦਾ ਨਾਅ ਹੈ 11 ਤਰੀਕ ਨੂੰ ਚੌਨ ਸ਼ਾਨ ਬਾਲਤੀ ਯਾਦ ਰੱਖਿਓ ਸੋ ਗੂੰਜਾ ਉਹ ਦਿੱਲੀ ਤੱਕ ਪਹੁੰਚ ਜਾਈ ਦੀ ਹੈ ਐਥੇ ਬਰੋ ਲੱਗਣਾ ਚਾਹੀਦਾ ਵੀ ਮਾਤੀ ਵਾਲੇ ਬਈ ਕਾਏ ਨਾ ਪਹਿਲਾਂ ਵੀ ਤੁਸੀਂ ਹਮੇਸ਼ਾ ਜਦੋਂ ਇਹ ਤਾਂ ਭੀੜ ਬਣੀ ਹੈ ਕਦੇ ਰੱਖ ਦਿਖਾਈ ਹੈ ਸੋ ਆਓ 11 ਤਰੀਕ ਨੂੰ ਚੌਨ ਸ਼ਾਨ ਬਾਲਤੀ